ਜੀ ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਏ ਆਪਾਂ ਆਪਣੀ ਮੋਟਰ ਤੇ, ਤੇ ਭਈਏ ਪਹੁੰਚ ਗਏ ਆਪਣੇ ਸਰੋਂ ਕੱਟਣ। ਆ ਜਾ ਹੁਣ, ਕਿ ਪੁੜੀ ਪਾ ਕੇ ਤਾਰਾਂ।
ਆ ਗਿਆ।
ਆ ਜਾ ਸਾਲਾ, ਤੇਰੇ ਕਰਕੇ ਬਲੌਗ ਸ਼ੁਰੂ ਕਰਿਆ ਮੈਂ।
ਹੌਲੀ ਹੌਲੀ ਆ ਸਰੀਰ।
ਇਹ ਆਪਣੇ ਮਾਮੇ ਦਾ ਮੁੰਡਾ ਹੈ ਜੀ, ਜੋਤ ਰੰਧਾਵਾ।
ਹਾਂਜੀ।
ਦਿਖਾਉਂਦੇ ਆ ਫਿਰ ਤੁਹਾਨੂੰ ਅੱਜ ਸਰੋਂ ਦੀ ਕਟਾਈ ਹੁੰਦੀ। ਫਿਰ ਆਪਾਂ ਸਰੋਂ ਵੱਢ ਕੇ ਬੀਜਣਾ ਉਰੇ ਗੰਨਾ। ਇਹ ਥੋੜੇ ਜਿਹੇ ਡਾਕਰ ਆ ਖੇਤ, ਤਾਂ ਕਰਕੇ ਆਪਾਂ ਨਿਰੀ ਸਰੋਂ ਬੀਜੀ ਦੀ। ਜੇ ਪਾਣੀ ਪੂਣੀ ਮੀਂਹ ਮੂੰਹ ਆ ਜਾਂਦਾ ਨਾ, ਫਿਰ ਉਹਦੇ ਕਰਕੇ ਔਖਾ ਹੋ ਜਾਂਦਾ, ਤੇ ਤਾਂ ਕਰਕੇ ਫਿਰ ਥੋੜਾ ਜਿਹਾ ਕੰਮ ਲੇਟ ਹੋ ਗਿਆ। ਦਿਖਾਉਂਦੇ ਤੁਹਾਨੂੰ ਬਾਈ, ਆਪਣਾ ਮਤਲਬ ਘਰ ਵਾਲਾ ਬੀਜ ਆਹ, ਇਹ ਆਪਾਂ ਇਦਾਂ ਹੀ ਰੱਖ ਲੈਂਦੇ ਆ। ਵਧੀਆ ਖੜੀ ਹੈ ਸਰੋਂ, ਦੇਖੋ ਬਾਈ, ਪੂਰਾ ਐਨ ਜੁਗਾੜਮੈਂਟ, ਫਲ ਫੁਲ ਐਨ ਪੂਰਾ ਫੁੱਲ ਹੈ। ਇਹ 3.5 ਕਿੱਲੇ ਸਰੋਂ ਦੇ ਬਾਈ, ਉਹ ਪਰਾਂ ਜਿੱਥੇ ਤੱਕ ਉਹ ਅੰਬ ਹੈ, ਉੱਥੇ ਤੱਕ। ਇੱਧਰ ਨੂੰ ਬਾਈ ਐ ਉਹ ਪਰਾਂ ਤੱਕ। ਇੱਧਰ ਬਾਈ ਕਣਕ ਹੈ। लंबे में निकालेंगे।
हाँ, तो जाना बंद है।
ਏ ਕਲਾਸ ਬਬੂਆ, ਆ ਦਿਖਾਈਂ ਦਾੜ੍ਹੀ ਭੈਣ ਚੋ, ਕਿਹੜਾ ਕੱਟ ਬਣਾਇਆ ਵਾ, ਦਿਖਾਈਂ ਇੱਧਰ ਨੂੰ। ਐ ਮੁੱਛਾਂ ਤਾਂ ਦਿਖਾ ਦੇ ਲੰਬੜਦਾਰ।
अच्छा तो है।
ਇੱਧਰ ਨੂੰ ਦਿਖਾ।
ਐ ਦੇਖ।
ਐ ਤੇਰੇ, ਐ ਤੇਰੇ।
ਉਹ ਲੰਬੜਦਾਰ ਨੇ ਤਾਂ ਮੁੱਛਾਂ ਬੜੀਆਂ ਰੱਖੀਆਂ ਹੋਈਆਂ।
ਸਰੋਂ ਤਾਂ ਘੈਂਟ ਆਪਣੀ, ਗਿਰ ਗਈ ਥੋੜੀ ਜੀ।
गिर गया।
ਬੀਜ ਸਾਲਾ ਦੇ ਲੈ ਤੇ ਆਪਾਂ ਨੇ 750, 800 ਗ੍ਰਾਮ ਬੀਜ ਪਾਇਆ ਵਾ।
गिर गया है और पंचर इसमें अथी कर दिया है, लाना है।
ਜੀ ਅੱਜ ਆਏ ਆਪਾਂ ਆਪਣੀ ਸ਼ਟਰਿੰਗ ਲੈਣ, ਜਿਹੜਾ ਆਪਣਾ ਕੰਮ ਚੱਲ ਰਿਹਾ ਘਰਾਂ। ਇੱਕ ਟਰੈਕਟਰ ਆਪਣਾ ਲੋਡ ਹੋ ਗਿਆ, ਇੱਕ ਰਹਿੰਦਾ ਏ। ਗੱਗੂ ਆ, ਫਿਰ ਇਹਨੂੰ ਇੱਧਰ ਖੜਾ ਦਵਾਂ।
ਲਓ ਜੀ, ਅੱਜ ਆਏ ਤੇ ਮੋਹਾਲੀ ਸ਼ਟਰਿੰਗ ਦਾ ਸਮਾਨ ਲੈਣ। ਇੱਕ ਟਰਾਲੀ ਆਪਣੀ ਲੱਦ ਹੋ ਗਈ, ਇੱਕ ਆ ਰਹੀ ਆਪਣੀ ਟਰਾਲੀ, ਬਾਈ ਲਾ ਰਿਹਾ ਸਾਈਡ ਤੇ। ਇੱਕ ਟਰਾਲੀ ਆਪਣੀ ਆ ਰਹੀ ਹੈ, ਆਉਣੀ ਆ ਹੁਣ। हाँ, रोटी खा ली? हाँ, खा लो फिर। वहीं पे जाऊंगे। हाँ। ਟਰੈਕਟਰ ਦੀ ਲੁੱਕ ਚੈੱਕ ਕਰੋ, ਦੇਖੋ।
ਲਓ ਜੀ, ਆਪਣੀ ਆਹ ਟਰਾਲੀ ਭਰ ਗਈ, ਇੱਕ ਟਰੈਕਟਰ ਹੋਰ ਆ ਗਿਆ ਆਪਣਾ। ਦੇਖੋ, ਸ਼ਟਰਿੰਗ ਦਾ ਸਮਾਨ ਲੈਣ ਆਏ ਤੇ ਜੀ ਅੱਜ। ਟਰੈਕਟਰ ਦੀ ਲੁੱਕ ਚੈੱਕ ਕਰਾਵਾਂ ਤੁਹਾਨੂੰ ਦੋਵਾਂ ਦੀ। ਆਹ ਦੇਖੋ ਝੋਟਾ। ਆਹ ਦੇਖੋ, ਆਹ ਟਰੈਕਟਰ ਆਪਾਂ ਹੁਣ ਭੇਜ ਦੇਣਾ ਗੱਗੂ ਕੋਲ, ਗੱਗੂ ਨੇ ਲੈ ਜਾਣਾ। ਆਪਾਂ ਫਿਰ ਉਹ ਟਰੈਕਟਰ ਲੈ ਕੇ ਜਾਵਾਂਗੇ ਬਾਅਦ ਚ, ਠੀਕ ਹੈ। ਦੇਖੋ ਦੋਵੇਂ ਟਰੈਕਟਰ। ਹਾਂਜੀ, ਪਹੁੰਚ ਗਏ, ਪਹੁੰਚ ਗਏ।
ਡਾਲਾ ਨਹੀਂ ਲੱਗਣਾ, ਕੋਈ ਚੱਕਰ ਨਹੀਂ, ਫਸਾਈਆਂ ਵੀ ਫੱਟੀਆਂ ਪੂਰੀਆਂ ਲੈ ਜਾ ਇਹਨੂੰ, ਹੌਲੀ ਹੌਲੀ ਲੈ ਜੀ। ਬੱਤੀਆਂ ਕਿਤੇ ਕੁਝ ਨਹੀਂ ਗਿਰਦਾ, ਬਸ ਦੇਖ ਲਈ ਮੜੀ ਆ। ਚੱਲ ਤੂੰ ਇਹਨੂੰ ਤੋਰ। ਅੱਧੀਆਂ ਪਲੇਟਾਂ ਲੱਤੀ ਵੀ ਇਹਨੂੰ ਐਹੀ ਖੜਾ।
ਲਓ ਜੀ, ਹੁਣ ਆਪਾਂ ਟਰੈਕਟਰ ਭੇਜ ਦੇਣਾ ਗੱਗੂ ਕੋਲ, ਗੱਗੂ ਨੇ ਲੈ ਜਾਣਾ ਘਰਾਂ ਨੂੰ। ਕਿਆ ਕਰਨ ਲੱਗ ਗਏ?
ਉਹ ਤਾਂ ਡਾਲਾ ਚੱਕਣ ਲੱਗੇ ਤੇ ਮੈਂ ਚਲੋ ਪੱਤੀਆਂ ਪਰ ਕਰਦਾ ਤੇ ਹੁਣ ਆਹ ਚੀਜ਼ਾਂ ਫਸ ਗਈਆਂ। ਚਲ ਉਧਰ ਚਲੇ ਜਾਣੀ ਆ, ਹੁਣ ਦੂਜੀ ਟਰਾਲੀ ਬੜੀ ਹੋ ਆ।
ਬਸ ਠੀਕ ਹੈ, ਚੱਲ ਇਹਨੂੰ ਤੋਰ ਫਿਰ।
ਚੱਲ ਗੱਗੂ ਆ ਬਾਹਰ ਸੈਲਫ।
ਚੱਲ ਬਾਈ।
ਚੱਲ ਚੱਲ ਬਾਈ, ਲੈ ਜਾ।
ਮਾਰ ਸੈਲਫ। ਖੁਸ਼ ਹੋ ਗਿਆ ਬਾਈ, ਦੇਖ, ਖੁਸ਼ ਹੋ ਗਿਆ ਵੀ ਬੱਸ ਭਰੀ ਭਰਾਈ ਮਿਲ ਗਈ, ਖੜਨਾ ਨਹੀਂ ਪਿਆ। ਨਜ਼ਾਰੇ ਦਾ ਬਾਈ, ਨਜ਼ਾਰੇ। ਲਓ ਜੀ, ਦੱਬ ਲਿਆ ਝੋਟਾ। ਲਓ ਜੀ, ਆਪਾਂ ਲੱਗੇ ਆ ਤੁਰਨ। ਲਓ ਜੀ।
ਬੈਠੋ ਬਾਈ।
ਦੇਖੋ।
ਇਹ ਟਰਾਲੀ ਨਾ ਵਜਨ ਹੋ ਜਾਣਾ, ਮੈਂ ਤਾਂ ਗੱਗੂ ਕੋਲੋਂ ਭੇਜੀ ਆ। ਫਿਰ ਕਈ ਵਾਰ ਨਾ ਸਾਲਾ ਤੈਨੂੰ ਪਤਾ ਹੀ ਕੰਮ ਗਲਤ ਨਾ ਕਿਤੇ ਹੋ ਜਾਵੇ।
ਸਹੀ ਗੱਲ ਹੈ।
ਹੌਲੀ ਹੌਲੀ ਜਾਂਦਾ ਹੋ ਜਾਂਦਾ।
ਚੱਲ ਚੱਲ।
ਮਿਸਤਰੀ ਚੱਲਾਂ।
ਚਲੋ ਜੀ, ਚੱਲੀਏ। ਚੱਲ ਚੱਲ। ਹੁਣ ਆਪਾਂ ਜਾਣਾ ਜੀ ਦੂਏ ਪਾਸੇ ਪਰਾਂ, ਇੱਕ ਇਹਨਾਂ ਦੀ ਦੁਕਾਨ, ਉੱਥੇ ਵੀ ਸ਼ਟਰਿੰਗ ਦਾ ਹੀ ਕੰਮ ਹੈ ਇਹਨਾਂ ਦਾ। ਉੱਥੋਂ ਪਲੇਟਾਂ ਚੱਕੂਗੇ ਹੁਣ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਦੂਏ ਪਾਸੇ, ਟਰਾਲੀ ਲਾ ਰਹੇ ਹਾਂ। ਇੱਥੇ ਤਾਂ ਆਪਾਂ ਹੁਣ ਪਲੇਟਾਂ ਚੱਕਣੀਆਂ ਜੀ। ਬਸ ਬਸ।
ਇੱਥੋਂ ਆਪਾਂ ਚੱਕਣੀਆਂ ਪਲੇਟਾਂ ਹੁਣ।
ਇਹਨਾਂ ਨੇ ਹੁਣ ਮਾਰ ਲੱਦ ਕੇ ਪਲੇਟਾਂ ਹੀ ਆ ਇਹਦੇ ਤਾਂ।
ਉਹ ਵੀ ਲੱਦਣੇ ਗਾਡਰ।
ਗਾਡਰ ਤਾਂ ਚੱਲ ਇਹਨਾਂ ਨੇ ਲੱਦੇ ਦੇ ਨੇ, ਉਹ ਥੋੜੀ ਸ਼ਟਰਿੰਗ ਸਾਫ ਹੈ। ਭਾਈ ਨਾਲ ਦੀ ਨਾਲ ਗਰੰਟਰ ਮਾਰ, ਫਿਰ ਸਫਾਈ ਵੀ ਤਾਂ ਹੋਣੀ ਹੈ ਇਹਦੇ ਪੂਰੀ ਇਹਨਾਂ ਨੂੰ। ਦਸਤਾਨੇ ਪਾ ਕੇ ਲੱਦ ਲਓ, ਪਏ ਆ ਦਸਤਾਨੇ ਉਹਦੇ ਤੇ ਤੁਹਾਨੂੰ ਹੱਥ ਤੇ ਡਰ ਲੱਗਦਾ ਜਾਣ ਤੋਂ ਨਹੀਂ।
ਦੇਖੋ ਜੀ।
ਇਹ ਵੀ ਲੱਦਾਉਂਗੇ ਤੁਹਾਡੇ ਨਾਲ ਬੰਦੇ ਹੈਂ। ਹਾਂ,
ਲਓ ਜੀ, ਲੱਗ ਗਏ ਸ਼ਟਰਿੰਗ ਲੱਦਣ।
ਠੀਕ ਹੈ, ਫਿਰ ਉੱਚੀ ਨਹੀਂ ਹੋਊਗੀ ਇੱਧਰ ਦੇ।
ਸ਼ਟਰਿੰਗ ਦਾ ਸਮਾਨ ਲੱਦਣ ਲੱਗ ਗਏ।
ਹਾਂ, ਮਤਲਬ ਐ ਟੇਢੀ ਲੱਗ ਜੂਗੀ, ਫਿਰ ਉਹਦੇ ਬਾਅਦ ਫਿਰ ਇਹਦੇ ਉੱਪਰ ਧਰ ਹੋਊਗੀ, ਠੀਕ ਹੈ। ਪੂਰੇ ਪਲੇਟਾਂ ਪੈ ਜਾਣੀਆਂ ਛੋਟੀਆਂ, ਫਿਰ ਉੱਪਰ ਆ ਜਾਣੀਆਂ, ਪੂਰਾ ਬੈਲੈਂਸ ਬਣ ਜਾਣਾ।
ਗੇਟ ਲਾ ਲੈਣਾ, ਕੋਈ ਚੱਕਰ ਨਹੀਂ ਹੈ।
ਹੋਰ
ਦਸਾਓ।
ਘੁੰਮਣ ਘਾਮਣ ਨੂੰ ਲੋਟ ਆ ਤੇ ਮੋਹਾਲੀ ਚੰਡੀਗੜ੍ਹ ਹਾਲ ਮੈਂ ਘੁੰਮਣ ਘਾਮਣ ਨੂੰ।
ਹਾਂਜੀ।
ਕਿੱਦਾਂ ਚੱਲ ਰਿਹਾ ਕੰਮ? ਗਰਮੋ ਗਰਮੀ ਆ ਪੂਰਾ। ਇਹਨਾਂ ਨੂੰ ਦੱਸਿਆ ਮੈਂ ਕਿਹਾ ਵੀ ਛੋਟੇ ਲੋਟੇ ਲੱਦ ਲਓ।
ਹਾਂ ਹਾਂ।
ਕਹਿੰਦੇ ਠੀਕ ਹੈ। ਨਾਲ ਦੀ ਨਾਲ ਬਲੌਗ ਵਾਲਾ ਨਹੀਂ ਅੱਜ।
ਅੱਜ ਪਾ ਦੇਣਾ ਵਲੌਗ।
ਹਾਂ ਹਾਂ, ਪੈ ਜਾਣਾ ਅੱਜ। ਆਮ ਨੂੰ ਲੈ ਜਾਣਾ ਫਿਰ ਅੱਜ। ਉਹ ਯਾਰ ਦੋਸਤ ਦਾ ਵਿਆਹ ਜਿਹੜਾ ਤੁਹਾਨੂੰ ਦੱਸਿਆ। ਚਲੋ।
ਪਲੇਟਾਂ ਆਪਣੀਆਂ ਪਈਆਂ ਹਜੇ? ਹਾਂ, ਬਹੁਤ ਪਈਆਂ ਹਜੇ ਤਾਂ।
ਤੇ ਪੰਜ ਉਂਗਲ ਜਗ੍ਹਾ ਪਈ ਐ।
ਹਜੇ ਤਾਂ ਬਹੁਤ ਪਈਆਂ।
ਪੰਜ ਉਂਗਲ ਜਗ੍ਹਾ ਪਈ ਐ, ਪਲੇਟ ਨਹੀਂ ਗਿਰਦੀ ਨਹੀਂ ਥੱਲੇ। ਆ ਦੇਖ, ਆਹ ਪਲੇਟ ਰੱਖ ਕੇ ਵੀ।
ਵੀਰੇ, ਉਹ ਵੀ ਲੱਦਣੀਆਂ ਜਿਹੜੀਆਂ ਉਹ ਪਈਆਂ। ਬਾ ਫਿਰ ਤਾਂ ਟਰਾਲੀ ਉਰੀ ਭਰ ਜਣੀ ਆਪਣੀ।
ਹਾਂ ਹਾਂ।
ਉਧਰ ਤਾਂ ਦੂਈ ਟਰਾਲੀ ਆਊਗੀ।
ਮੈਂ ਚੱਕ ਲਿਆ ਉਰੇ ਨੂੰ ਪੂਰੇ ਪਸਾਰ।
ਇੱਕ ਗੇੜਾ ਹੋਰ ਲਾਣਾ ਪੈਣਾ ਫਿਰ ਆਪਾਂ ਨੂੰ।
ਹਾਂ।
ਕੱਲ ਨੂੰ ਲੱਗੂਗਾ ਤਾਂ ਕੱਜ।
ਦੇਖ ਲੈਣੇ। ਹਾਂ, ਬੋਲੀ।
ਗੁਰਿੰਦਰ ਬਾਈ ਜੀ ਦਾ ਫੋਨ ਆ ਗਿਆ ਕਹਿੰਦੇ।
ਵਧੀਆ, ਤੂੰ ਸੁਣਾ। ਮੈਂ ਉਰੀ ਤਾਂ
ਬਾਈ ਨੂੰ ਕਿਹਾ ਬਲੌਗ ਮਾ ਆ ਜਾਣਾ ਤਾਂ ਅੱਜ।
ਸਵਾਲ ਕੀ ਲੱਦ ਰਿਹਾ, ਇੱਕ ਭੇਜਤੀ ਟਰਾਲੀ, ਇੱਕ ਲੱਦ ਰਹੀ।
ਓ ਵੀਰੇ।
ਹਾਂ ਹਾਂ। ਹੈਂ, ਬਾਹਰੇ ਬਾਹਰ ਗਿਆ ਬਸ ਆਹ ਲਗਵਾ ਰਹੇ ਨਾ ਤੇ ਗੈਲ ਹੈਪੀ ਦੀ ਕਰਵਾ ਕੇ ਮੈਂ ਕਿਹਾ ਹੁਣ ਦੇਖਦਾ ਹਲੇ। ਨਾ, ਰਿਸ਼ਤੇਦਾਰ ਕੋਲ ਨਹੀਂ ਹੈਗਾ ਹੁਣ, ਮੇਰੇ ਕਈ ਮੇਰੇ ਲੱਗਿਆ ਹੋਇਆ।
ਬਾਈ ਜੀ ਕਹਿੰਦੇ ਬੀਜੀ ਹੋ ਬਹੁਤ।
ਬਲੌਗ ਬਣਾਇਆ।
ਬਾਈ ਨੂੰ ਕਹਿੰਦੇ ਵਲੌਗ ਮਾ ਆ ਗਿਆ। ਓ ਵੀਰੇ, ਬਾਈ ਨੂੰ ਕਹ ਵਲੌਗ 'ਚ ਆ ਗਿਆ ਤੂੰ।
ਹਾਂ ਹਾਂ, ਭੈਣ ਕੰਮ ਪੂਰਾ ਗਰਮੋ ਗਰਮ।
ਲਓ ਜੀ, ਆ ਲੱਗੇ ਹੋਏ ਪਲੇਟਾਂ ਲੱਦਣ, ਦੇਖੋ ਜੀ।
ਹਾਂ, ਠੀਕ ਆ, ਦੇਖ ਲੱਗ ਤਾਂ ਗਈ। ਇੱਕ ਪਲੇਟ ਹੋਰ ਲਾ ਦੇ।
ਇੱਕ ਇੱਕ ਪਲੇਟ ਹੋਰ ਲਾ ਲਓ ਯਾਰ, ਲੱਗ ਜਾਣੀ ਐ।
ਲੱਗ ਜਾਣੀ ਆ। ਇੱਧਰ ਵੀ ਲਾ ਦੋ, ਪੰਜ ਪਲੇਟਾਂ ਪੈ ਜਾਣੀਆਂ, ਛੇ ਪੂਰੇ ਪੈ ਜਾਣੀ।
ਲਓ ਜੀ, ਆ ਚੱਲ ਰਿਹਾ ਕੰਮ। ਦੇਖੋ, ਸਾਫ਼ ਹੁੰਦੀਆਂ ਪਲੇਟਾਂ, ਨਵੀਆਂ ਪਲੇਟਾਂ ਜਮਾਂ। ਹਾਂਜੀ।
ਮੇਰਾ ਕੰਮ ਜੋਰਾਂ ਸ਼ੋਰਾਂ ਨਾਲ। ਆਹ ਠੇਕੇਦਾਰ ਆ ਸ਼ਿਕਾਰੀ, ਜਿਹਨੇ ਘਰ ਪਾਉਣਾ, ਕੋਠੀ ਪਾਉਣੀ, ਇਹਦੇ ਨਾਲ ਗੱਲ।
ਲਓ ਜੀ, ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਤੇ ਆਪਣੀ ਦੂਈ ਤੀ ਟਰਾਲੀ ਮਿੱਲ ਚੋਂ ਆ ਗਈ, ਬਸ ਮਿੱਲ 'ਚ ਗਈ ਵੀ ਸੀਗੀ, ਉਹਦੇ ਬਿੱਡ ਬੁੱਡ ਲਾ ਰਹੇ ਆ, ਉਹ ਮਿੱਲ ਚੋਂ ਆ ਗਈ। ਬਸ ਉਹ ਵੀ ਪਹੁੰਚ ਜਾਣੀ ਅੱਧੇ ਘੰਟੇ 'ਚ। ਬਸ ਫੇਰ ਦੇਖਦੇ ਆ ਤੀ ਅਸੀਂ ਸਮਾਨ ਤੀ ਇੱਕ ਟਰਾਲੀ ਹੋਰ ਆਊਗਾ, ਲੱਦ ਰਹੇ ਆ। ਆ ਵੀ ਟਰਾਲੀ ਭਰ ਗਈ, ਇੱਕ ਆਪਾਂ ਪਹਿਲਾਂ ਭੇਜ ਦਿੱਤੀ। ਤਿੰਨ ਟਰਾਲੀਆਂ 'ਚ ਸਮਾਨ ਹੋ ਗਿਆ। ਹਾਂਜੀ, ਤੀ ਟਰਾਲੀ ਫਿਰ ਆ ਰਹੀ ਹੈ।
ਆ ਰਹੀ ਆ, ਆ ਗਿਆ ਫੋਨ ਗੱਗੂ ਦਾ, ਕਹਿੰਦਾ ਚਾਚੇ ਮਿੱਲ ਮਾ ਤੇ ਆ ਗਈ ਵੀ ਮੈਂ ਬਿੱਡ ਬੁੱਡ ਲਵਾ ਕੇ ਆ ਰਿਹਾ। ਮੈਂ ਚੱਲ ਆ ਜਾ।
ਅੱਛਾ।
ਹਾਂ, ਮੈਂ ਉਹ ਵੀ ਲੱਦ ਦੇਣੀ ਇਹਨਾਂ ਨੇ।
ਹਾਂ।
ਨਹੀਂ, ਆਪਾਂ ਨੂੰ ਤਾਂ ਲੈ ਜਾਣੀ, ਜੇ ਗੱਗੂ ਮਿਲ ਗਿਆ ਰਸਤੇ 'ਚ ਆਪਾਂ ਨੂੰ ਫੜਾ ਦੂੰਗੇ।
ਬਸ ਠੀਕ ਹੈ।
ਉਹ ਆਪਾਂ ਫੜ ਲਿਆਉਂਗੇ ਉਹਦੇ।
ਬਸ ਠੀਕ ਹੈ।
ਘੰਟਾ ਕਹਿੰਦਾ, ਘੰਟੇ 'ਚ ਤੇ ਇਹਨਾਂ ਨੇ ਲੱਦ ਦੇਣਾ 100 ਚੈਨਰ।
ਹਾਂ ਹਾਂ।
ਬਾਕੀ ਕੰਮ ਨਿਬੜ ਜਾਣਾ।
ਬਸ ਠੀਕ ਹੈ। ਚਲੋ ਦਿਖਾਉਂਦੇ ਆ ਜੀ ਅੱਗੇ। ਲਓ ਜੀ ਮਿੱਤਰੋ, ਆਪਣੀ ਟਰਾਲੀ ਫੁੱਲ ਹੋ ਗਈ। ਹੁਣ ਚੱਲਦੇ ਆਪਾਂ ਘਰਾਂ ਨੂੰ। ਇੱਕ ਟਰਾਲੀ ਪਹਿਲਾਂ ਭੇਜਤੀ ਆਪਾਂ, ਇੱਕ ਆਹ ਹੈਗੀ, ਇੱਕ ਮੰਗਾਈ ਵੀ ਹੈ। ਦੇਖਦੇ ਆ ਜੇ ਗੁੱਗੂ ਰਸਤੇ 'ਚ ਮਿਲ ਗਿਆ, ਉਹਨੂੰ ਆਪਾਂ ਫੜਾ ਦੇਣੀ ਆ ਤੇ ਉਹ ਲੈ ਆਉਂਗੇ। ਉਹ ਆਪਣੀ ਮਿੱਲ 'ਚ ਗਈ ਵੀ ਤੀ ਟਰਾਲੀ, ਉਹਦਾ ਬਿੱਡ ਬੁੱਡ ਲਾ ਰਹੇ ਆ ਹਜੇ। ਬਿੱਡ ਬੁੱਡ ਲਾ ਕੇ ਫੇਰ ਤੁਰੂੰਗੇ।
ਉਧਰੋਂ ਪਰਚੀਆਂ ਬਣਾ ਰਹੇ ਆ। ਚੱਲੀਏ ਜੀ।
ਚਲੋ ਜੀ, ਹੋ ਗਈ ਆਪਣੀ ਸ਼ਟਰਿੰਗ, ਲੱਦ ਹੋ ਗਈ ਹੁਣ।
ਚੱਲ।
ਹੁਣ ਗੈਸੀ ਮਤ ਲੱਦੀ।
ਚਲੋ, ਚਲੋ, ਬੈਠੋ, ਬੈਠੋ। ਬੈਠੋ।
ਟਰਾਲੀ। ਮੁੰਡੇ ਨੇ ਜ਼ੋਰ ਮਾਰ ਕੇ ਲੱਦੀ ਸ਼ਟਰਿੰਗ। ਤੂੰ ਕਿੱਧਰ ਆ ਗਿਆ ਬਾਈ ਮੂਹਰੇ?
ਚਲੋ ਜੀ ਆ। ਲਓ ਜੀ, ਕਹਿੰਦੇ ਤੁਰ ਪਏ। ਲਓ ਜੀ, ਆਪਾਂ ਹੁਣ ਚੱਲਦੇ ਆਂ ਘਰਾਂ ਨੂੰ। ਲਓ ਜੀ, ਆ ਗਈ ਟਰਾਲੀ। ਬੰਦੇ ਦੇਖੋ, ਐ ਖੁਸ਼ ਹੋ ਰਹੇ ਪੂਰੇ। ਹਾਂ, ਦੇਖੋ, ਬੰਦੇ ਆਪਣੇ ਘੈਂਟ ਹੈਗੇ ਸਾਰੇ ਹੀ। ਦੇਖੋ, ਦੇਖੋ ਜੀ, ਦੇਖੋ। ਚਲੋ ਜੀ, ਚਲੋ ਜੀ। ਲਓ ਜੀ, ਕਹਿੰਦੇ ਤੁਰ ਪਏ ਹੁਣ। ਹਾਂਜੀ, ਕਾਇਮ ਹੈ? ਖੁਸ਼ ਮਿਜਾਜ ਬੰਦੇ ਆਪਣੇ ਸਾਰੇ, ਖੁਸ਼ ਮਿਜਾਜ। ਹਾਂਜੀ।
ਹਾਂਜੀ।
ਹੋਰ ਫਿਰ ਸੁਣਾਓ ਕੋਈ ਗੱਲਬਾਤ।
ਆਹ ਟਰੈਕਟਰ ਆਪਾਂ ਨੇ ਗੱਗੂ ਨੂੰ ਫੜਾ ਦੇਣਾ ਤੇ ਆ ਗਿਆ।
ਹਾਂ।
ਬਾਕੀ ਕਿਆ ਪਤਾ ਹੁਣ ਦੇਖਦੇ ਆ।
ਆ ਮੈਂ ਦੱਸਿਆ ਤਾਂ ਮਹਾਂ ਵੀ ਹਜੇ ਉਹਦਾ ਬਿੱਡ ਲਾ ਰਹੇ ਹੈਗੇ, ਮਿੱਲ 'ਚ ਗਈ ਵੀ ਟਰਾਲੀ।
ਥੱਕ ਗਏ ਬੰਦੇ ਮੈਨੂੰ ਲੱਗਦਾ।
ਹੈਂ?
ਥੱਕ ਗਏ ਮੈਨੂੰ, ਕੱਲ੍ਹ ਨੂੰ ਲੱਗੂਗੇ ਹੁਣ।
ਹਾਂ।
ਆ ਜਾ ਹੁਣ ਇੱਧਰ ਨੂੰ, ਜਿਹੜੇ ਉੱਪਰ ਨੂੰ ਆਪਣੇ ਪੈਰ ਰੱਖ, ਕਿ ਪਿੱਛੇ ਨੂੰ ਆਊਗਾ? ਪਿੱਛੇ ਨੂੰ ਆ ਜਾ। ਟਰੈਕਟਰ ਜ਼ਿਆਦਾ ਬੜਾ, ਛੋਟੇ ਬੰਦੇ ਦਾ ਵੀ ਔਖਾ ਬਹਿਣ ਚੋਂ। ਚੱਲ ਕੋਈ ਚੱਕਰ ਨਹੀਂ।
ਬਹਿ ਜਾ, ਬਹਿ ਜਾ।
ਚੱਲੀਏ?
ਚਲੋ ਜੀ।
ਓਕੇ।
ਬਣਾ, ਸੁਣਾ ਕੋਈ ਗੱਲਬਾਤ।
ਵਧੀਆ ਬਸ।
ਹਾਂ।
ਗੰਨਾ ਅੱਗੇ ਜਾ ਕੇ ਸੁਣਾਉਂਗੇ, ਸੜਕ 'ਤੇ ਜ਼ਰੂਰ ਜਾਣਾ ਹੈ।
ਚਲੋ ਮਿਲਦੇ ਆਂ ਜੀ, ਗਾਹਾਂ ਜਾ ਕੇ ਮਿਲਦੇ ਆਂ ਤੁਹਾਨੂੰ, ਉਰੇ ਤੇ ਕੱਢ ਲਈਏ ਟਰਾਲੀ, ਅੱਗੇ ਜਾ ਕੇ ਮਿਲਦੇ ਆਂ। ਲਓ ਜੀ, ਕਹਿੰਦੇ ਮੁੰਡੇ ਮੋਹਾਲੀ 'ਚ ਫਿਰਦੇ ਨੇ, ਮੋਹਾਲੀ 'ਚ। ਜਾਂਦਾ ਬੁੱਕਦਾ। ਦੇਖੋ ਨਜ਼ਾਰੇ।
ਬੜੇ ਟਰੈਕਟਰ ਦਾ ਹੈਗਾ ਫਾਇਦਾ, ਸਾਲਾ ਜੰਪਦਾ ਨਹੀਂ ਹੈਗਾ।
ਹਾਂ।
ਉਹ ਵੇਟ ਪਏ ਵੇ ਨਾ ਤਾਂ ਨਹੀਂ ਜੰਪਦਾ।
ਹਾਂ, ਚਲੋ ਮਿਲਦੇ ਆ ਜੀ ਅੱਗੇ ਜਾ ਕੇ।
550 ਪਲੇਟ, 150 ਕੁਆਂਟਲ ਤੋਂ ਉੱਪਰ ਵਜਣਾ ਭੈਣ ਨੂੰ ਲੱਗੂਗਾ ਨਹੀਂ ਐ ਕਰ।
ਭਈਏ ਵੀ ਆਪਣੇ ਕੋਲੇ ਆਏ ਕਰੂਗੇ, ਨਜ਼ਾਰੇ ਲੈ ਰਹੇ ਆ, ਕਰ ਰਹੇ ਹੈਗੇ।
ਇਹ ਮਾਹੌਲ ਘੈਂਟ, ਮਾਹੌਲ ਪੂਰਾ ਬੇਬੀ,
ਜਿਹੜਾ ਬੰਦਾ ਆਪਣੇ ਪਾ ਆ ਗਿਆ, ਨਜ਼ਾਰੇ ਲਊਗਾ।
ਮਾਹੌਲ ਪੂਰਾ ਬੇਬੀ, ਮਾਹੌਲ ਪੂਰਾ।
ਆਏ ਆਏ।
ਬਾਬਾ ਆਪਣਾ ਬਾਈ ਨੇ ਆਉਣਾ ਅਮਰੀਕਾ ਤੇ, ਹੈਪੀ ਬਾਈ ਆਉਣਾ ਅਮਰੀਕਾ ਤੇ।
ਹਾਂ। ਹਾਂ,
ਅੱਜ ਜਿੱਦਣ ਆ ਗਿਆ ਉਹ ਭੈਣ ਜੋ 4 ਪੀਸ ਆਪਾਂ ਬਾਹਰ ਹੀ ਰਹਿਣਾ।
ਨਜ਼ਾਰੇ ਲੈ ਕਰਨੇ ਆ ਬਸ।
ਯਾਰ ਪੂਰੇ ਪੂਰੇ ਬਾਬੇ ਪੂਰੇ। ਸਰਪ੍ਰਾਈਜ਼ ਦਵਾਂਗੇ ਫੇਰ ਇੱਕ ਸਰਪ੍ਰਾਈਜ਼, ਉਹ ਅਗਲੇ ਬਲੌਗ ਤੇ ਦੱਸਾਂਗੇ ਵੀ ਕਿਆ ਸਰਪ੍ਰਾਈਜ਼ ਹੈ।
ਬਸ ਠੀਕ, ਬਸ ਠੀਕ ਹੈ, ਠੀਕ ਹੈ, ਠੀਕ ਹੈ।
ਧਮਾਕਾ ਠਾ ਪੂਰਾ।
ਠਾ ਦੇਗਾ ਧਮਾਕਾ।
ਮੋਦੀ ਫਿਰਦਾ ਮੋਦੀ।
ਦੇਖਦੇ ਆਂ, ਕਿਆ ਪਤਾ ਇੱਕ ਸੱਪ ਹੋਰ ਕੱਢ ਦਈਏ ਨਵਾਂ।
ਜਮਾ ਜਮਾ ਬੱਲੇ ਬੱਲੇ, ਕਿੰਨੀ ਡਰਾਈਵਰ ਮੂੰਹ ਬਾਜਾਂ ਦੀ।
ਆਏ ਹਾਏ, ਜਾਮ ਆ ਗਿਆ ਮੇਰੇ ਵੀਰਿਓ, ਜਾਮ ਲੱਗਿਆ ਵਾ।
ਆਂਡਰਾ ਸੀਜੀਸੀ ਪਹੁੰਚ ਗਏ।
ਸੀਜੀਸੀ ਕੋਲ ਪਹੁੰਚ ਗਏ ਲਾਂਡਰਾਂ।
ਬੜਾ ਜਾਮ ਹੈ ਸਾਲਾ,
ਦੇਖੋ ਸੀਜੀ, ਜਾਮ ਹੀ ਬਹੁਤ ਹੈ। ਉਹ ਉੱਥੇ ਲਾਈਟਾਂ ਨੇ ਮੇਰੇ ਵੀਰਿਓ ਅੱਗੇ।
ਇੰਨਾ ਸਾਲਾ ਜਾਮ ਹੈ ਹੋ ਗਿਆ।
ਜਾਮ ਸਵੇਰ ਦਾ ਹੀ ਉਰੇ ਤੱਕ ਲੱਗਿਆ ਵਾ। ਰੋਕ ਲੈ।
ਉੱਤੇ ਨੇ ਜਾਣਾ ਕਰਦੇ ਡੰਨ ਬਸ ਓਕੇ।
ਚਲੋ ਮਿਲਦੇ ਆਂ ਜੀ ਅੱਗੇ ਜਾ ਕੇ, ਆ ਜਾਮ ਕੱਢ ਲਈਏ।
ਭਾਈ ਲਾ ਜਾਣਾ
ਲਓ ਜੀ, ਆਪਾਂ ਪਹੁੰਚ ਗਏ ਲਾਂਡਰਾਂ। ਹਾਂਜੀ, ਠੀਕ ਹੈ ਜੀ।
ਬਾਗੋ ਆ ਗਿਆ, ਨਜ਼ਾਰਾ ਆਇਆ ਦਾ ਭੈਣ ਚੋ ਟਰੈਕਟਰ
ਆਏ ਹਾਏ ਆਏ, ਨੱਚਦਾ ਜਾਂਦਾ ਨੱਚਦਾ।
ਹਾਲ ਵੀ ਬਹੁਤ ਆ ਪਿੱਛੇ, 550 ਪਲੇਟ ਆ। ਹਾਂ,
ਲਓ ਜੀ, ਸੀਜੀਸੀ ਕੋਲ ਪਹੁੰਚ ਗਏ ਆਪਾਂ ਲਾਂਡਰਾਂ। ਦੇਖੋ ਨਜ਼ਾਰੇ।
ਇਹ ਵੀ ਰੌਣਕਾਂ ਲੈਂਦੀਆਂ ਹੀ ਵਾਲੀਆਂ। ਇਹ ਤੋੜ ਦੇ ਦੀ ਭੈਣ ਚੋ, ਇੰਨੀ ਸੜਕ ਖਾਲੀ ਪਈ ਆ ਭੈਣ ਚੋ ਤੇ ਤੋੜ ਦੇ ਵੀ ਹੱਥ ਲਓ ਭੈਣ ਚਲਾ ਲਓ।
ਲਓ ਜੀ, ਉਹ ਗਾਲਾਂ ਨਹੀਂ ਕੱਢਣੀਆਂ, ਬਲੌਗ ਚੱਲ ਰਿਹਾ।
ਮਾੜੀ ਮੋਟੀ ਤਾਂ ਚੱਲਦੀ ਹੋਇਆ
ਰੋਕ ਲੈ।
ਇਹ ਇਕੱਠੀ ਹੋਏ ਡਿੱਗੀਆਂ ਵੜ ਜਾਣੀ ਵਿੱਚ ਭੈਣ ਚੋ। ਆਹ ਬ੍ਰੇਕਾਂ ਮਾਰਦਾ
ਆ ਜਾ ਆ ਜਾ, ਵਿੱਚ ਫਸਾਣੇ ਨੂੰ ਫਿਰਦਾ, ਇਕੱਠੀ ਕਰ ਦੇਣੀ।
ਸਾਡਾ ਕੁਛ ਨਹੀਂ ਜਾਣਾ, ਸਾਡਾ ਤਾਂ ਰੰਗ ਤੇ ਉਤਰਨਾ।
ਹਾਂ ਹਾਂ।
ਪਲੇਟ ਦੇ ਮੂਹਰੇ ਕਹੇ ਜਿਹਾ ਭੈਣ ਦਾ ਘੋੜੇ ਦੇ ਸਿਰ ਵਰਗੇ ਲਾਏ ਹੋਏ ਆ। ਓਕੇ ਆ।
ਚਲੋ ਮਿਲਦੇ ਆਂ ਜੀ ਅੱਗੇ ਜਾ ਕੇ, ਆ ਜਾਮ ਕੱਢ ਲਈਏ, ਫਿਰ ਮਿਲਦੇ ਆਂ ਅੱਗੇ ਜਾ ਕੇ।
ਲਾ ਦੇ ਲਾ ਦੇ ਡਿੱਗੀ ਲਾ ਦੇ ਭੈਣ। ਹਾਂਜੀ,
ਲਓ ਜੀ, ਆਪਾਂ ਪਹੁੰਚ ਗਏ ਚੁੰਨੀ, ਚੁੰਨੀ ਪਹੁੰਚ ਗਏ ਵੀਰੇ।
ਆਪਾਂ ਛੱਲਿਆ ਪਿਆ ਪੂਰਾ।
ਦੇਖੋ ਜਾਂਦਾ ਨੱਚਦਾ। ਇੱਕ ਪਰ ਦੀਵਾ ਬਾਲਣਾ ਬਰਾਬਰ ਬਰਾਬਰ ਬਾਲ ਦੀਏ। ਨਾ ਨਾ, ਉਹ ਉੱਥੇ ਬਰਾਬਰ ਟੱਕ ਪਾਣੀ ਹੈ ਬਰਾਬਰ।
ਉਹ ਮੈਂ ਉਰੀ ਹੁੰਨਾ।
ਮੇਰੀ ਗੱਲ ਸੁਣੋ। ਚਲੋ, ਆਹ ਟਰੈਕਟਰ ਭੇਜਤਾ, ਆਪਾਂ ਹੁਣ ਜਾਣਾ ਮੋਟਰਸਾਈਕਲ ਤੇ।
ਇਹਦਾ ਸਟੇਟਸ ਪਊਗਾ ਪੁੱਤ।
ਚਲੋ ਠੀਕ ਹੈ ਜੀ।
ਲਓ ਜੀ, ਕਹਿੰਦੇ ਮੁੰਡੇ ਘਰ ਪੁੱਜ ਗਏ ਹੁਣ। ਇਹ ਕਹਿੰਦੇ ਹੁਣ ਸਵੇਰੇ ਤਾਰੂਗੇ, ਆਹ ਟਰਾਲੀ ਖੜੀ ਹੈ। ਬਾਕੀ ਹੁਣ ਜਿਹੜੀ ਤੀਜੀ ਟਰਾਲੀ ਭਰਨੀ ਉਹ ਸਵੇਰੇ ਭਰ ਆਉਣੀ, ਹੁਣ ਨਹੀਂ ਭਰ ਆਉਣੀ, ਥੱਕ ਗਏ ਬੰਦੇ ਯਾਰ। ਆਪਣੀ ਟਰਾਲੀ ਵਾਲੇ ਨਾਲ ਬੈਠੇ ਕਰ। ਹਾਂ ਭੰਡਾਰੀ।
ਲਓ ਜੀ, ਆਪਾਂ ਨਿਕਲ ਗਏ ਘਰਾਂ ਤੇ, ਆਪਾਂ ਚੱਲੇ ਆਂ ਵਿਆਹ ਸਰਹੰਦ ਨੂੰ।
ਯਾਰ ਇਹ ਪ੍ਰਿਆ ਸ਼ੂਕ ਦੀ।
ਹਾਂਜੀ।
ਵਧੀਆ ਬਾਈ, ਨਜ਼ਾਰੇ ਆ ਜ਼ਿੰਦਗੀ ਦੇ ਐਨ ਪੂਰੇ ਬਾਬੇ।
ਕਾਇਮ ਹੈ ਜੀ।
ਪੂਰੇ ਕਾਇਮ ਹੈ।
ਹੋਰ ਗੱਗੂ ਸਾਹਿਬ?
ਕਾਇਮ ਹੈ, ਕਾਇਮ ਹੈ।
ਕਾਇਮ ਹੈ ਜੀ। ਹਾਏ ਹਾਏ ਹਾਏ।
ਗੱਗੂ ਥੱਕ ਗਿਆ ਅੱਜ ਵਿਚਾਰਾ, ਪਹਿਲਾਂ ਸ਼ਟਰਿੰਗ ਲਈ ਗਿਆ, ਫਿਰ ਵਿਚਾਰਾ ਟੋਕਾ ਕਰਿਆ ਗੱਗੂ ਨੇ।
ਹਾਂ।
ਭਈਆ ਚਲੇ ਗਿਆ ਸਾਲਾ, ਥੋੜਾ ਜਿਹਾ ਔਖਾ ਹੋ ਗਿਆ। ਚੱਲ ਆ ਜਾਣਾ ਉਹਨੇ 10 ਤਰੀਕ ਤੱਕ, ਕੋਈ ਚੱਕਰ ਨਹੀਂ। ਇੰਨੇ ਆਪਾਂ ਵਿਹਲੇ ਹੀ ਆ ਬਈ, ਇੱਕ ਅੱਧੇ ਦਿਨ ਤੱਕ ਆਪਾਂ ਨੇ ਆਪਣੇ ਰੀਪਰ ਦੀ ਰਿਪੇਅਰ ਕਰ ਦੇਣੀ।
ਰੀਪਰ ਵਾਲਾ ਵਲੌਗ ਆਪਾਂ ਅਲੱਗ ਬਣਾਉਂਗੇ।
ਉਹ ਵੀ ਲੈਦੇ ਬਣਾਵਾਂਗੇ, ਹਾਂ।
ਹਾਂ, ਉਹ ਚ ਇਕੱਲਾ ਰੀਪਰ ਦਾ ਆਪਾਂ ਦਿਖਾਉਂਗੇ ਤੁਹਾਨੂੰ ਸਾਰਾ। ਰੀਪਰ ਦਾ ਵਲੌਗ ਬਣਾ ਕੇ।
ਬਣਾ ਦਾਂਗੇ, ਬਣਾ ਦਾਂਗੇ।
ਅੱਜ ਸ਼ਟਰਿੰਗ ਦਾ ਬਣਾਇਆ ਤੇ ਆਪਾਂ ਸ਼ਟਰਿੰਗ ਲਿਆਏ ਤੇ ਤੁਹਾਨੂੰ ਪਤਾ। ਫਿਰ ਹੁਣ ਚੱਲੇ ਆਂ ਅਸੀਂ ਵਿਆਹ ਇੰਜੋਏ ਕਰਨ। ਤੁਸੀਂ ਵੀ ਇੰਜੋਏ ਕਰਿਓ, ਤੁਹਾਨੂੰ ਦਿਖਾਉਂਗੇ ਵਿਆਹ, ਉੱਥੇ ਜਾ ਕੇ ਵਲੌਗ ਬਣਾਵਾਂਗੇ। ਠੀਕ ਹੈ ਜੀ, ਅੱਗੇ ਜਾ ਕੇ ਮਿਲਦੇ ਹਾਂ। ਲਓ ਜੀ, ਫਿਰ ਅੱਜ ਚੱਲੇ ਆਂ ਵਿਆਹ ਨੂੰ। ਹੁਣ ਸ਼ਟਰਿੰਗ ਲੈ ਆਏ ਤੇ।
ਕਰਤੀ ਤਿਆਰੀ ਮੁੰਡਿਆਂ ਨੇ।
ਮੁੰਡਿਆਂ ਨੇ ਮਿੰਟ 15 ਲਾਏ ਹੈਗੇ ਬਸ।
ਸਭ ਭਤੀਜੇ ਦਾ ਅੱਜ ਮੈਚਿੰਗ ਕਰੀ ਫਿਰਦੇ ਆ, ਦੇਖ ਲੈ ਦੋਹੇ ਜਣੇ।
ਹਾਂ। ਮਿੰਟ 5 ਲਾਏ ਆ ਤਿਆਰ ਹੋਣੇ ਨੂੰ।
ਚੌਏ ਬਹੁਤ ਆ ਬਾਈ, ਸੁੱਖੀ ਦਾ ਵਿਆਹ ਆਪਣੇ ਯਾਰ ਦੋਸਤ ਦਾ। ਮਿਲਦੇ ਆ ਜਾ ਕੇ ਹੁਣ।
ਜਾ ਕੇ ਤੁਹਾਨੂੰ ਵੀ ਦਿਖਾਉਂਦੇ ਆ ਵਿਆਹ, ਕਰਿਓ ਇੰਜੋਏ ਤੁਸੀਂ ਵੀ। ਮਿਲਦੇ ਆ ਅੱਗੇ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਵਿਆਹ 'ਚ।